ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਕਿਰਤੀ ਕਿਸਾਨ YouTube channel ਤੇ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਆਂਗੇ ਜਿਹੜੀ ਆਪਣੀ ਅਗੇਤੀਆਂ PR 126 variety ਹੈਗੀ। ਕਈ ਕਿਸਾਨ ਵੀਰਾਂ ਦੇ ਫੋਨ ਆਉਂਦੇ ਨੇਗੇ ਵੀ ਆਪਾਂ ਉਹਦੇ ਤੇ ਤੇਲੇ ਵਾਲੀ ਜਾਂ ਉੱਲੀ ਵਾਲੀ ਇੱਕ ਲਾਗਰ ਕੱਟ ਹੈ ਜਿਹੜੀ ਸਾਈਡ ਤੇ ਹੁੰਦੀ ਹੈਗੀ, ਉਹਦੀ ਸਪਰੇਅ ਕਰ ਸਕਦੇ ਆਂਗੇ। ਜਿਹੜੇ ਕਿਸਾਨ ਵੀਰ ਚੈਨਲ ਨੂੰ ਵੇਖ ਰਹੇ ਨੇਗੇ, ਉਹ ਸਾਈਡ ਤੇ ਕਾਲਾ ਜਿਹਾ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜਿਹੜੀ ਤੁਸੀਂ ਇਹ ਵੈਰਾਈਟੀ ਦੇਖ ਰਹੇ ਹੋਵੋਗੇ, ਇਹ PR 126 variety ਹੈਗੀ। ਤੇ ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ, ਅੱਜ ਇਹ 100 ਕੁ ਦਿਨ ਦੀ ਹੈ ਜਿਹੜੀ ਵੈਰਾਈਟੀ ਹੋ ਚੱਲੀ ਹੈਗੀ। ਤੇ ਜੇ ਆਪਾਂ ਇਹਦਾ ਲਵਾਈ ਤੋਂ ਕੁੱਲ ਪੀੜ ਦੇਖੀਏ ਤਾਂ ਇਹ 20 ਕੁ ਦਿਨ ਹੋਰ ਲਊਗੀ ਆਪਣੀ ਵੈਰਾਈਟੀ, ਕਿਉਂਕਿ ਇਹਦੀ ਉਮਰ ਹੈਗੀ ਹੈ 115 ਤੋਂ 120 ਕੁ ਦਿਨਾਂ ਦੇ ਵਿੱਚ ਇਹ ਵੈਰਾਈਟੀ ਹੈ ਜਿਹੜੀ ਆਪਣੀ ਪੱਕ ਕੇ ਜਿਹੜੀ ਤਿਆਰ ਹੋ ਜਾਂਦੀ ਹੈਗੀ। ਕਈ ਕਿਸਾਨ ਵੀਰ ਕਹਿੰਦੇ ਨੇਗੇ ਵੀ ਮੌਸਮ ਹੈ ਜਿਹੜਾ ਇੱਕੋ ਲਖਤ ਜਿਹੜੀ ਹੁੰਮਸ ਗਰਮੈਸ਼ ਪੈਣ ਲੱਗ ਗਈ ਇਸ ਸਾਲ, ਕਿਉਂਕਿ ਮੀਂਹ ਪੈਣ ਦੇ ਚਾਂਸ ਜੇ ਬਣ ਰਹੇ ਨੇ, ਅੰਦਾਜ਼ਾ ਲੱਗ ਜਾਂਦਾ ਜਦੋਂ ਵੀ ਆਪਣੇ ਗਰਮੈਸ਼ ਹੋਣ ਲੱਗ ਜਾਂਦੀ ਹੈ ਵੀ ਬਾਰਿਸ਼ ਦਾ ਲਵਾ ਲਾਉਣਾ ਜਾਂ ਜਿਵੇਂ ਹੋ ਜਾਂਦਾ ਹੈਗਾ। ਤੇ ਉਹ ਪੁੱਛਦੇ ਨੇ ਵੀ ਕੀ ਆਪਾਂ ਇਹਦੇ ਵਿੱਚ ਤੇਲੇ ਵਾਲੀ ਜਾਂ ਉੱਲੀ ਵਾਲੀ ਦੀ ਆਪਾਂ ਨੂੰ ਸਪਰੇਅ ਦੀ ਜ਼ਰੂਰਤ ਪਊਗੀ, ਆਪਾਂ ਕਰ ਸਕਦੇ ਆਂਗੇ? ਕਿਸਾਨ ਭਰਾਵੋ, ਜਦੋਂ ਆਪਣਾ ਸਿੱਟਾ ਜਿਹੜਾ ਅੱਧ ਤੋਂ ਜ਼ਿਆਦਾ ਪੱਕ ਚੱਲਿਆ, ਕਿਉਂਕਿ ਜਿਹੜੇ ਤਾਂ ਝੋਨੇ ਤਕਰੀਬਨ ਹਲੇ ਨਿੱਸਰ ਰਹੇ ਨੇ ਜਾਂ ਦੋਧਾ ਸਟੇਜ ਤੇ ਨੇਗੇ, ਉਹਨਾਂ ਵਿੱਚ ਤਾਂ ਆਪਾਂ ਨੂੰ ਜਿਹੜੀ ਤੇਲੇ ਵਾਲੀ ਪ੍ਰੋਬਲਮ ਜਾਂ ਉੱਲੀ ਵਾਲੀ ਆ ਸਕਦੀ ਹੈਗੀ। ਤੋ ਜਿਹੜੇ ਝੋਨੇ 15-20 ਦਿਨਾਂ ਨੂੰ ਕੱਟਣ ਵਾਲੇ ਹੋ ਜਾਣਗੇ, ਹਾਰਵੈਸਟਿੰਗ ਹੋਣੀ ਹੈ ਇਹਨਾਂ ਦੀ, ਤਾਂ ਉਹਨਾਂ ਨੂੰ ਤਕਰੀਬਨ ਜ਼ਿਆਦਾ ਤੇਲਾ ਜਾਂ ਉੱਲੀ ਦਾ ਅਟੈਕ ਕੁਛ ਨਹੀਂ ਕਰ ਸਕਦਾ ਇਹਦਾ, ਕਿਉਂਕਿ ਜੇ ਆਪਾਂ ਸਪਰੇਅ ਕਰ ਵੀ ਦਿੰਦੇ ਹਾਂ ਤਾਂ ਉਹ 4-5 ਦਿਨਾਂ ਬਾਅਦ ਆਪਦਾ ਅਸਰ ਕਰਨ ਲੱਗਦੀ ਹੈ ਤੇ ਉਦੋਂ ਨੂੰ ਝੋਨਾ ਜਿਹੜਾ ਆਪਦੀ ਪਕਾਈ ਦੇ ਵੱਲ ਹੋਰ ਵੱਧ ਜਾਂਦਾ ਹੈਗਾ। ਹਾਂ, ਇੱਕ ਗੱਲ ਜ਼ਰੂਰ ਹੋ ਸਕਦੀ ਹੈ ਵੀ ਝੋਨਾ ਦੇ ਵਿੱਚ ਜੇ ਤੇਲਾ ਆਪਣੇ ਆ ਵੀ ਗਿਆ ਤਾਂ ਇਹ ਇਹਦੀ ਜੜ ਮਾੜੀ ਮੋਟੀ ਕਮਜ਼ੋਰ ਕਰ ਸਕਦਾ ਹੈਗਾ ਤੇ ਹੋਰ ਇਹਦੇ ਝਾੜ ਤੇ ਜੇ ਆਪਾਂ ਦੇਖੀਏ ਬਿਲਕੁਲ ਫਰਕ ਨਹੀਂ ਪੈਂਦਾ ਤੇਲੇ ਨਾਲ, ਕਿਉਂਕਿ ਤੇਲਾ ਹੈ ਜਿਹੜਾ ਇਹ ਦੋਧਾ ਸਟੇਜ ਤੇ ਇਹਦਾ ਰਸ ਚੂਸਦਾ ਹੈ, ਇਸ ਕਰਕੇ ਦਾਣੇ ਆਪਣੇ ਹਲਕੇ ਹੋ ਜਾਂਦੇ ਨੇ, ਤਾਂ ਕਰਕੇ ਆਪਣੇ ਝਾੜ ਤੇ ਅਸਰ ਪੈ ਜਾਂਦਾ ਹੈਗਾ। ਕਿਸਾਨ ਭਰਾਵੋ, ਇੱਕ PR 126 ਦੇ ਵਿੱਚ ਖਾਸੀਅਤ ਇਹ ਹੈ ਵੀ ਇਹਦੇ ਵਿੱਚ ਤੇਲਾ ਹੈ ਜਿਹੜਾ ਹੌਪਰ ਲੁਕਣ ਨੂੰ ਬਿਲਕੁਲ ਇਹਦੇ ਵਿੱਚ ਜਗ੍ਹਾ ਨਹੀਂ ਹੁੰਦੀ, ਕਿਉਂਕਿ ਜਿਹੜਾ ਇਹਦਾ ਬੂਝਾ ਹੈ, ਜਦੋਂ ਝੋਨਾ ਆਪਣਾ ਨਿੱਸਰ ਜਾਂਦਾ ਹੈਗਾ ਤਾਂ ਇਹ ਖਿੰਡ ਜਾਂਦਾ ਹੈਗਾ ਤੇ ਇਹਦੇ ਵਿੱਚ ਸਭ ਤੋਂ ਵੱਧ ਜਿਹੜਾ ਹਵਾ ਦਾ ਸੰਚਾਰ ਹੁੰਦਾ ਹੈ ਤੇ ਜੜ ਤੱਕ ਇਹਦੇ ਜਿਹੜੀ ਧੁੱਪ ਆਪਾਂ ਨੂੰ ਲੱਗਦੀ ਰਹਿੰਦੀ ਹੈ ਇਸ ਝੋਨੇ ਨੂੰ। ਇਸ ਕਰਕੇ ਇਹਦੇ ਵਿੱਚ ਉੱਲੀ ਦਾ ਜਾਂ ਤੇਲੇ ਦਾ ਅਟੈਕ ਆਪਾਂ ਨੂੰ ਘੱਟ ਵੇਖਣ ਨੂੰ ਹੀ ਮਿਲਦਾ ਹੈ। ਕਿਉਂਕਿ ਜਿਹੜੇ ਝੋਨੇ ਦੇ ਵਿੱਚ ਜ਼ਿਆਦਾ ਸੰਘਣੇ ਹੁੰਦੇ ਨੇਗੇ, ਹਵਾ ਨਹੀਂ ਪੈਂਦੀ, ਤੇ ਉੱਥੇ ਜਿਹੜੀ ਆਪਣੀ ਉੱਲੀ ਜਾਂ ਤੇਲਾ, ਕਿਉਂਕਿ ਉਹਨੂੰ ਲੁਕਣ ਨੂੰ ਜਗ੍ਹਾ ਮਿਲ ਜਾਂਦੀ ਹੈ ਤੇ ਇਹਦਾ ਬੂਝਾ ਖਿੰਡਵਾਂ ਹੁੰਦਾ, ਇਸ ਕਰਕੇ ਇਹਦੇ ਵਿੱਚ ਤੇਲਾ ਨਹੀਂ ਪੈਂਦਾ। ਕਿਸਾਨ ਭਰਾਵੋ, ਜੇ ਆਪਾਂ ਇਹ ਅਗਲੀ ਗੱਲ ਕਰੀਏ ਇਹਦੀ, ਕਈ ਕਿਸਾਨ ਵੀਰ ਕਹਿੰਦੇ ਨੇ ਵੀ ਸਾਈਡ ਤੇ ਜਿਵੇਂ ਲਗਰ ਕੱਟ ਸੁੰਡੀ ਦਾ ਅਟੈਕ ਹੈ ਜਿਹੜਾ, ਉਹ ਵੀ ਝੋਨੇ ਦੇ ਵਿੱਚ ਹੈ ਜਿਹੜਾ ਆਪਾਂ ਨੂੰ ਵੇਖਣ ਨੂੰ ਕਿਤੇ ਕਿਤੇ ਨਜ਼ਰ ਆ ਜਾਂਦਾ ਹੈਗਾ। ਕਿਸਾਨ ਭਰਾਵੋ, ਉਹ ਜਿਹੜੀ ਸੁੰਡੀ ਹੈ, ਜਿੱਥੇ ਆਪਣਾ ਹਰਾ ਚਾਰਾ ਹੁੰਦਾ, ਉਹਦੇ ਲਵੇ ਆਪਣਾ ਝੋਨਾ ਲੱਗਿਆ ਹੁੰਦਾ ਹੈਗਾ, ਉਹ ਹੇੜੀ ਤੇ ਹੁੰਦੀ ਹੈ ਸੁੰਡੀ, ਜਿਹੜੇ ਪੱਤੇ ਖਾਂਦੀ ਹੈ ਤੇ ਉਹ ਝੋਨੇ ਦੇ ਬੂਟਿਆਂ 'ਤੇ ਚੜ੍ਹ ਜਾਂਦੀ ਹੈ ਤੇ ਇਸ ਕਰਕੇ ਉਹ ਇਹਦੀ ਲਗਰ ਕੱਟ ਦਿੰਦੀ ਹੈ, ਹੁੰਦੀ ਹੈ ਉਹ ਸਾਈਡ ਸਾਈਡ 'ਤੇ। ਜੇ ਕਿਸੇ ਵੀਰ ਦੇ ਇਹ ਪ੍ਰੋਬਲਮ ਆਈ ਹੋਈ ਹੈ ਅਗੇਤੇ ਝੋਨੇ ਦੇ ਵਿੱਚ, ਤਾਂ ਉਹ ਏਕਾਲੈਕਸ ਜਾਂ ਕੁਇਨਲਫਾਸ 25 ਸੀ ਆਉਂਦੀ ਹੈਗੀ, 800 ਗ੍ਰਾਮ 1 ਏਕੜ ਦੀ ਜਿਹੜੀ ਉਹਦੀ ਡੋਜ਼ ਬਣਦੀ ਹੈ। ਤੇ ਉਹਦੀ ਜੇ ਸਪਰੇਅ ਕਰਨ ਦੀ ਗੱਲ ਕਰੀਏ ਤਾਂ ਆਪਾਂ ਉਹਦੀ ਸਪਰੇਅ ਹੈ ਜਿਹੜੀ ਸ਼ਾਮ ਨੂੰ ਹੀ ਕਰਨੀ ਹੈ, ਕਿਉਂਕਿ ਸਵੇਰੇ ਜਾਂ ਦੁਪਹਿਰੇ ਸੁੰਡੀ ਆ ਜਿਹੜੀ ਬਾਹਰ ਨਹੀਂ ਨਿਕਲਦੀ। ਜਦੋਂ ਸ਼ਾਮ ਢਲਦੀ ਹੈ ਆਪਾਂ ਸਪਰੇਅ ਕਰ ਦਿੰਦੇ ਹਾਂ ਤੇ ਸੁੰਡੀ ਜਦੋਂ ਵੀ ਪੱਤੇ ਤੇ ਚੜ੍ਹਦੀ ਹੈ ਤਾਂ ਉਹ ਫੇਰ ਮਰਦੀ ਹੈ, ਨਹੀਂ ਉਹ ਸੁੰਡੀ ਨਹੀਂ ਮਰਦੀ। ਇਸ ਕਰਕੇ ਬੇਨਤੀ ਹੈ ਵੀ ਜੇ ਤੁਸੀਂ ਸਪਰੇਅ ਕਰਨੀ ਵੀ ਆ, ਸਾਈਡਾਂ ਤੇ ਆਲੇ ਦੁਆਲੇ ਇੱਕ ਇੱਕ ਪੰਪ ਲਾ ਸਕਦੇ ਹੋ ਤੇ ਸਪਰੇਅ ਦਾ ਜਿਹੜਾ ਸਮਾਂ ਹੋਊਗਾ ਉਹ ਸ਼ਾਮ ਨੂੰ ਹੀ ਕਰਨਾ ਹੈ ਆਪਾਂ ਨੇ। ਬਾਕੀ ਕਿਸਾਨ ਭਰਾਵੋ, ਇਹਦੇ ਵਿੱਚ ਆਪਾਂ ਲਗਾਤਾਰ ਆ ਜਿਹੜਾ ਪਾਣੀ ਬਿਲਕੁਲ ਖੜ੍ਹਾ ਕੇ ਨਹੀਂ ਰੱਖਣਾਗਾ। ਜੇ ਅੱਜ ਭਰਤਾ ਤਾਂ 3, 4, 5 ਦਿਨਾਂ ਬਾਅਦ ਜਦੋਂ ਝੋਨਾ ਆਪਣਾ ਪਾਣੀ ਜੀਰ ਗਿਆ, ਉਦੋਂ ਬਾਅਦ ਆਪਾਂ ਨੇ ਫੇਰ ਪਾਣੀ ਫੇਰ ਦੇਣਾ ਹੈਗਾ। ਇਸ ਕਰਕੇ ਕਿਉਂਕਿ ਜਦੋਂ ਨਸਾਰਾ ਕਰਦਾ ਝੋਨਾ ਉਦੋਂ ਜ਼ਿਆਦਾ ਪਾਣੀ ਦੀ ਖਪਤ ਕਰਦਾ ਤੇ ਜਦੋਂ ਆਪਣਾ ਸਿੱਟਾ ਪੱਕਣ ਲੱਗ ਜਾਂਦਾ ਤਾਂ ਉਦੋਂ ਇਹਦੀ ਖਪਤ ਘੱਟ ਜਾਂਦੀ ਹੈ। ਜੇ ਆਪਾਂ ਜ਼ਿਆਦਾ ਝੋਨਾ ਖੜ੍ਹਾ ਕੇ ਰੱਖਾਂਗੇ ਪਾਣੀ ਇਹਦੇ ਵਿੱਚ ਤਾਂ ਆਪਾਂ ਨੂੰ ਜਿਹੜਾ ਫਾਲਸ ਸਮੱਟ, ਗਠੋਲੀ ਰੋਗ ਦੀ ਸਮੱਸਿਆ ਇਹਦੇ ਵਿੱਚ ਆ ਸਕਦੀ ਹੈਗੀ। ਤੇ ਵੈਸੇ ਜੇ ਤੁਹਾਡਾ ਝੋਨਾ PR 26 ਹੈ, 31 ਹੈ ਜਾਂ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇਗੀਆਂ, ਨਸਾਰਾ ਕਰ ਰਹੀਆਂ ਨੇ ਜਾਂ ਦੋਧਾ ਸਟੇਜ 'ਤੇ ਨੇ, ਆਪਾਂ ਨੂੰ ਲੱਗਦਾ ਵੀ ਇਹ 30 ਤੋਂ 35 ਦਿਨ ਜਿਹੜਾ ਆਪਣਾ ਝੋਨਾ ਖੜੂਗਾ, ਉਹਨਾਂ ਦੇ ਵਿੱਚ ਆਪਾਂ ਜ਼ਰੂਰ ਤੇਲੇ ਵਾਲੀ ਤੇ ਉੱਲੀ ਵਾਲੀ ਸਪਰੇਅ ਕਰਨੀ ਹੈਗੀ, ਜਿਵੇਂ ਚੈਸ, ਪੈਕਸਾਲੋਨ ਜਾਂ ਆਪਾਂ ਲਾ ਲਈਏ ਸੀਨ ਤੇ ਹੋਰ ਅਵਤਾਰ, ਕਸਟੋਡੀਆ, ਐਮਿਸਟਾਰ, ਜੇ ਫੋਲੀਕਰ ਤੇ ਇਹ ਦਵਾਈਆਂ ਦੀ ਆਪਾਂ ਚੰਗੀਆਂ ਦੀ ਵਰਤੋਂ ਕਰਨੀ ਹੈਗੀ। ਤੇ ਅਗਲੀ ਵੀਡੀਓ ਜਿਹੜੀ ਆਪਾਂ ਬਣਾਵਾਂਗੇ, ਜਿਹੜੀਆਂ ਆਪਣੀਆਂ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਨੇ, ਜਿਵੇਂ ਤੁਸੀਂ ਵੇਖ ਸਕਦੇ ਹੋ ਆਪਣੇ ਪੀਲੀ ਪੂਸਾ ਲੱਗੀ ਹੋਈ ਹੈਗੀ, ਇਹਦੇ ਤੇ ਵੀ ਆਪਾਂ ਇਹਦੇ ਤੇ ਜਿਹੜੀ ਤੇਲੇ ਵਾਲੀ ਤੇ ਉੱਲੀ ਵਾਲੀ ਸਪਰੇਅ ਜਦੋਂ ਝੋਨਾ ਆਪਣਾ ਨਸਾਰਾ ਕਰਦਾ ਆਪਾਂ ਨੇ ਕਰਨੀ ਹੀ ਕਰਨੀ ਹੈ, ਕਿਉਂਕਿ ਆਪਾਂ ਨੂੰ ਤੇਲੇ ਦਾ ਉਦੋਂ ਪਤਾ ਲੱਗਦਾ ਜਦੋਂ ਝੋਨੇ ਨੂੰ ਆਪਣੇ ਨੂੰ ਹੋਪਰ ਪੈ ਜਾਂਦਾ ਹੈਗਾ। ਕਿਸਾਨ ਭਰਾਵੋ, ਇੱਕ ਨਿਸ਼ਾਨੀ ਹੈ ਵੀ ਜਦ ਤੇਲਾ ਆਪਣੀਆਂ ਰਾਤ ਨੂੰ ਲਾਈਟਾਂ ਤੇ ਬਲਬਾਂ ਤੇ ਜਾਣ ਲੱਗ ਜੇ, ਇਹ ਜਾਣੋ ਵੀ ਆਪਣੇ ਝੋਨੇ ਨੂੰ ਜਿਹੜਾ ਤੇਲੇ ਦਾ ਹਮਲਾ ਹੋਣ ਲੱਗ ਗਿਆ। ਜਿਉਂ-ਜਿਉਂ ਗਰਮੈਸ਼ ਵਧੀ ਜਾਊਗੀ, ਜਿਉਂ-ਜਿਉਂ ਇਹ ਆਪਦਾ ਜਿਹੜਾ ਵਧੀ ਜਾਊਗਾ ਜ਼ਿਆਦਾ। ਤੇ ਇਸ ਕਰਕੇ ਆਪਾਂ ਇਹ ਅਨੁਮਾਨ ਲਾਈਏ ਵੀ ਜਿਹੜਾ ਤੇਲ ਹੈ, ਉਹ ਆਪਣੇ ਝੋਨਿਆਂ ਦੇ ਵਿੱਚ ਉੱਡ ਕੇ ਹੀ ਆਪਣੇ ਘਰਾਂ ਦੇ ਵਿੱਚ ਜਿਹੜਾ ਬਲਬਾਂ ਤੇ ਜਾਂਦਾ ਹੈਗਾ। ਇਸ ਕਰਕੇ ਲੰਮਾ ਸਮਾਂ ਵੈਰਾਈਟੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਆਪਾਂ ਨੇ ਗੌਰ ਰੱਖਣੀ ਹੈਗੀ ਤੇ ਜੜ ਫਰੋਲ ਕੇ ਦੇਖਣੀ ਹੈ ਵੀ ਸਾਡੇ ਝੋਨੇ ਦੇ ਵਿੱਚ ਕਿੰਨਾ ਕੁ ਜਿਹੜਾ ਤੇਲੇ ਦਾ ਅਟੈਕ ਹੈ। ਸੋ ਧੰਨਵਾਦ, ਸਤਿ ਸ੍ਰੀ ਅਕਾਲ ਜੀ।